Punjab ਦੇ ਵਿੱਚ ਟਰੈਕਟਰ ਦਾ ਜ਼ਿਕਰ ਪਿਛਲੇ ਸਮੇਂ ਕਿਸਾਨੀ ਮੋਰਚੇ, ਕਿਸਾਨੀ ਸੰਘਰਸ਼ ਦੇ ਵਿੱਚ ਵੱਡੇ ਪੱਧਰ ਉੱਤੇ ਵੇਖਣ ਨੂੰ ਮਿਲਿਆ। ਉੱਦਾਂ ਵੀ ਜਿਹੜੀ Punjab ਦੇ ਵਿੱਚ ਕਿਸਾਨੀ ਨਾਲ ਜੁੜੀ ਟਰੈਕਟਰ ਦੀ ਵੱਖਰੇ ਤੌਰ 'ਤੇ ਕਹਾਣੀ ਹੈ, ਆਰਥਿਕਤਾ ਨਾਲ ਜੁੜਿਆ ਇੱਕ ਵੱਡਾ ਜ਼ਰੀਆ ਵੀ ਹੈ। ਪਰੰਤੂ ਅੱਜ ਅਕਾਲੀ ਦਲ ਦੇ ਮਾਮਲੇ ਦੇ ਵਿੱਚ ਵੀ ਟਰੈਕਟਰ ਦੀ ਵੱਡੇ ਪੱਧਰ ਉੱਤੇ ਚਰਚਾ ਸਾਹਮਣੇ ਆਈ ਹੈ। ਕਿਹੜੀ ਇਹ ਚਰਚਾ ਰਹੀ ਅੱਜ? ਇਸ ਸਾਰੇ ਮਾਮਲੇ ਸੰਬੰਧੀ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਧਿਰ ਦੀ ਲੀਡਰਸ਼ਿਪ ਦੇ ਵੱਡੇ ਆਗੂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਸਰਦਾਰ ਕਰਨੈਲ ਸਿੰਘ ਪੰਜੌਲੀ ਸਾਹਿਬ। ਸੋ ਪੰਜੌਲੀ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਤੁਹਾਡਾ ਵੀ।
ਪੰਜੌਲੀ ਸਾਹਿਬ, ਕਿਵੇਂ ਆਪਾਂ ਦੇਖ ਜਿਹੜੀ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੀ ਤਰਫੋਂ ਇੱਕ ਬੈਠਕ ਸੀਗਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਇੱਕ ਹਾਲ ਸੰਬੰਧੀ ਵਿਵਾਦ ਵਿਵਾਦ ਉੱਠਿਆ, ਇਹ ਕੀ ਹੈ ਮਾਜਰਾ? ਆਪਾਂ ਦੇਖਦੇ ਹਾਂ, ਜਿਹਦੇ ਵਿੱਚ ਟਰੈਕਟਰ ਦਾ ਵੀ ਜ਼ਿਕਰ ਹੋ ਰਿਹਾ, ਟਰੈਕਟਰ ਖੜਾ ਵੀ ਵਿਖਾਈ ਦੇ ਰਿਹਾ, ਜੇਕਰ ਆਪਾਂ ਸੋਸ਼ਲ ਮੀਡੀਆ ਵੀਡੀਓ ਵੱਲ ਝਾਤ ਪਾਈਏ। ਜੀ ਪੰਜੌਲੀ ਸਾਹਿਬ।
ਰਵੇਲ ਜੀ, ਅਸਲ ਵਿੱਚ ਗੱਲ ਇਹ ਸੀ ਬਈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦੋ ਦਸੰਬਰ ਨੂੰ ਭਰਤੀ ਲਹਿਰ ਭਰਤੀ ਕਮੇਟੀ ਬਣਾਈ ਗਈ ਹੈ ਵੀ ਭਾਈ ਤੁਸੀਂ ਪੰਜੇ ਜਣੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਭਰਤੀ ਕਰੋ ਤੇ ਨਵੀਂ ਲੀਡਰਸ਼ਿਪ ਜਿਹੜੀ ਆ ਉਹ ਕੌਮ ਨੂੰ ਦੇਣ ਦਾ ਯਤਨ ਕਰੋ।
ਜੀ ਜੀ।
ਅੱਜ ਉਹਨਾਂ ਵਿੱਚੋਂ ਦੋ ਮੈਂਬਰ ਸਾਹਿਬਾਨ ਸਰਦਾਰ ਇਕਬਾਲ ਸਿੰਘ ਜੀ ਝੁੰਦਾ ਤੇ ਸਰਦਾਰ ਸੰਤਾ ਸਿੰਘ ਜੀ ਉਮੈਦਪੁਰੀ ਸਾਹਿਬ, ਉਹਨਾਂ ਨੇ ਮੀਟਿੰਗ ਰੱਖੀ ਸੀ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੀ।
ਹੂੰ ਜੀ।
ਜਦੋਂ ਇੱਥੇ ਮੀਟਿੰਗ ਰੱਖੀ, ਅਸੀਂ ਛੇ ਦਿਨ ਪਹਿਲਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੈਨੇਜਰ ਸਰਦਾਰ ਗੁਰਦੀਪ ਸਿੰਘ ਕੰਗ ਸਾਹਿਬ ਨੂੰ ਬਕਾਇਦਾ ਸਰਦਾਰ ਲਖਵੀਰ ਸਿੰਘ ਜੀ ਥਾਬਲਾ ਸਾਡੇ ਇੱਕ ਆਗੂ ਨੇ, ਉਹਨਾਂ ਨੇ ਲਿਖਤੀ ਪੱਤਰ ਦਿੱਤਾ, ਇਹ ਡਿਮਾਂਡ ਕੀਤੀ ਕਿ ਸਾਨੂੰ ਮੀਟਿੰਗ ਹਾਲ ਦਿੱਤਾ ਜਾਵੇ, ਅਸੀਂ ਮੀਟਿੰਗ ਕਰਨੀ ਹੈ ਇੱਥੇ।
ਜੀ ਜੀ, ਹੂੰ ਜੀ।
ਉਹਨਾਂ ਨੇ ਲੈਟਰ ਰਿਸੀਵ ਕਰ ਲਿਆ ਤੇ ਨਾਲ ਉਹਨਾਂ ਨੇ ਗਿਆਰਾਂ ਹਜ਼ਾਰ ਰੁਪਏ ਦੀ ਇੱਕ ਰਸੀਦ ਕਟਾ ਦਿੱਤੀ ਵੀ ਚਾਹ ਪਾਣੀ ਤੇ ਲੰਗਰ ਦੇ ਖਰਚੇ ਦੀ।
ਓਕੇ ਜੀ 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 ਓਕੇ।
ਅੱਜ ਜਦੋਂ ਸਵੇਰੇ ਅਸੀਂ ਉੱਥੇ ਮੈਂ ਆਪਣਾ ਗਏ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ, ਤਾਂ ਮੀਟਿੰਗ ਹਾਲ ਨੂੰ ਤਾਂ ਜਿੰਦਾ ਲਾ ਹੀ ਦਿੱਤਾ ਸੀ ਉਹਨਾਂ ਨੇ, ਨਾਲ ਉਹਨਾਂ ਨੇ ਮੀਟਿੰਗ ਹਾਲ ਤੋਂ ਪਹਿਲਾਂ ਇੱਕ ਗੇਟ ਆ ਜਿੱਥੇ ਉਹ ਸਾਰੀ ਕੰਪਲੈਕਸ ਦਾ ਗੇਟ ਆ, ਉਹਨੂੰ ਵੀ ਗੇਟ ਨੂੰ ਵੀ ਜਿੰਦਾ ਲਾਤਾ ਤੇ ਗੇਟ ਨੂੰ ਜਿੰਦਾ ਲਾ ਕੇ ਮੁਰਲੇ ਪਾਸੇ ਇੱਕ ਟਰੈਕਟਰ ਖੜਾ ਕਰਤਾ ਗੁਰਦੁਆਰਾ ਸਾਹਿਬ ਦਾ, ਹਾਂਜੀ, ਉਹ ਟਰੈਕਟਰ ਮੂਹਰੇ ਲਾਇਆ ਤੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਦੇ ਸਾਰੇ ਕੁਰਸੀਆਂ ਸੋਫੇ ਸਾਰੇ ਕੱਢ ਕੇ ਬਾਹਰ ਰੱਖ ਦਿੱਤੇ।
ਜੀ, ਹੂੰ ਹੂੰ ਓਕੇ। ਓਕੇ, ਇੰਡੋ ਫਾਰਮ ਜੀ। ਜੀ। ਹੂੰ
ਮਤਲਬ ਨਾ ਗੁਰਦੁਆਰੇ 'ਚ ਕੋਈ ਮੈਨੇਜਰ ਦੇ ਕਮਰੇ 'ਚ ਕੁਰਸੀ ਸੀ, ਨਾ ਮੀਤ ਮੈਨੇਜਰ ਦੇ ਦਫ਼ਤਰ 'ਚ ਕੁਰਸੀ ਸੀ। ਜਿੰਨੇ ਮੁਲਾਜ਼ਮ ਗੁਰਦੁਆਰੇ ਦੇ ਸੀ ਸਾਰਿਆਂ ਨੇ ਅੰਦਰੋਂ ਆਪਣੇ ਜਿੰਦੇ ਲਾ ਲਏ ਤੇ ਅੰਦਰ ਅੰਦਰ ਬਹਿ ਗਏ, ਬਾਹਰੋਂ ਜਿੰਦੇ ਲਵਾ ਲਏ,
ਅੱਛਾ, ਅੰਦਰ ਬੈਠ ਗਏ, ਕੁਰਸੀਆਂ ਸਭ ਬਾਹਰ ਕੱਢ ਦਿੱਤੀਆਂ ਗਈਆਂ।
ਕੁਰਸੀਆਂ ਬਾਹਰ ਕੱਢਤੀਆਂ ਤੇ ਅੰਦਰ ਜਿੰਦੇ ਲਾ ਕੇ ਆਪ ਅੰਦਰ ਬਹਿ ਗਏ।
ਹੂੰ, ਓਕੇ। ਮੈਨੇਜਰ ਸਾਹਿਬ ਖੁਦ ਮੌਜੂਦ ਸਨ ਉੱਥੇ ਹੀ?
ਤੇ ਮੈਨੇਜਰ ਮੈਨੇਜਰ ਕੁਰਸੀ ਛੱਡ ਕੇ, ਮੀਤ ਮੈਨੇਜਰ ਆਪਣੇ ਕਮਰੇ ਛੱਡ ਕੇ ਚਲੇ ਗਏ।
ਓਕੇ ਓਕੇ ਜੀ।
ਕਿੱਥੇ ਗਏ ਕਿੱਥੇ ਨਹੀਂ। ਜਦੋਂ ਅਸੀਂ ਗਏ ਜਾ ਕੇ ਅਸੀਂ ਜਿਹੜੇ ਉੱਥੇ ਸੇਵਾਦਾਰ ਸੀ ਉਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਆਹ ਟਰੈਕਟਰ ਕਾਹਦੇ ਲਈ ਲਾਇਆ, ਗੇਟ ਕਾਹਦੇ ਲਈ ਬੰਦ ਕੀਤਾ?
ਹੂੰ।
ਕਹਿੰਦੇ ਜੀ ਉੱਪਰੋਂ ਹਦਾਇਤਾਂ ਨੇ।
ਹੂੰ, ਉੱਪਰੋਂ।
ਅਸੀਂ ਉੱਪਰੋਂ, ਅਸੀਂ ਕਿਹਾ ਵੀ ਉੱਪਰੋਂ ਹਦਾਇਤਾਂ ਕਿੱਥੇ, ਹੁਣ ਪ੍ਰਮਾਤਮਾ ਦੀ ਦਰਗਾਹ ਚੋਂ ਵੀ ਹਦਾਇਤਾਂ ਆਉਣ ਲੱਗ ਗਈਆਂ ਵੀ ਉੱਪਰੋਂ ਹਦਾਇਤਾਂ ਦੀ ਗੱਲ ਕਰਦੇ ਹੋ।
ਹੂੰ ਹੂੰ ਜੀ। ਹੂੰ ਹੂੰ ਹੂੰ।
ਲੇਕਿਨ ਉਹਨਾਂ ਨੇ ਮਤਲਬ ਕਿਹਾ ਜੀ ਵੀ ਸਾਨੂੰ ਤਾਂ ਉੱਪਰੋਂ ਹਦਾਇਤ ਆ ਜੀ, ਸਾਡੇ ਵੱਸ 'ਚ ਕੁਛ ਨਹੀਂ ਹੈ।
ਹੂੰ, ਓਕੇ।
ਤੇ ਉਹਨਾਂ ਨੇ ਕੋਈ ਗੇਟ ਨਹੀਂ ਖੋਲ੍ਹਿਆ, ਕੋਈ ਕੁਰਸੀ ਨਹੀਂ ਸਾਨੂੰ ਉੱਥੇ ਦਿੱਤੀ ਉਹਨਾਂ ਨੇ ਬੈਠਣ ਲਈ।
ਹੂੰ।
ਕੁਰਸੀਆਂ ਸੋਫੇ ਸਭ ਇਕੱਠੇ ਕਰਕੇ ਪਰੇ ਰੱਖਤੇ ਤੇ ਮੁੜ ਕੇ ਅਸੀਂ ਗੁਰਦੁਆਰਾ ਸਾਹਿਬ ਦੇ ਇੱਕ ਪੁਰਾਣਾ ਲੰਗਰ ਹਾਲ ਹੁੰਦਾ ਸੀ, ਉੱਥੇ ਜਾ ਕੇ ਅਸੀਂ ਫਿਰ ਵਰਕਰਾਂ ਦੀ ਇੱਕ ਮੀਟਿੰਗ ਕੀਤੀ। ਉੱਥੇ ਮਤਲਬ ਜਾ ਕੇ ਫਿਰ ਉਹਨਾਂ ਨੂੰ ਜਿਹੜੀ ਭਰਤੀ ਦੀ ਬੇਨਤੀ ਕਰਨੀ ਸੀ, ਬਾਕੀ ਕਾਰਵਾਈ ਉੱਥੇ ਕੀਤੀ ਗਈ।
ਕਹਿੰਦਾ ਭਾਵੇਂ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਤਵਿੰਦਰ ਸਿੰਘ ਟੌਹੜਾ ਇੱਕ ਮੁਲਾਜ਼ਮ ਸ਼ਾਇਦ ਆਗੂ ਨੇ, ਹੈ ਨਾ, ਕਹਿ ਸਕਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨਾਲ ਕੋਈ ਬਹਿਸ ਵੀ ਰਹੇ ਨੇ ਕਿਸੇ ਮਾਮਲੇ ਦੇ ਵਿੱਚ, ਉਹ ਸੀ ਕੀ ਹੈ?
ਉਹ ਅਸਲ ਵਿੱਚ ਜਿਹੜਾ ਸੀ ਉਹ ਸੁਪਰਵਾਈਜ਼ਰ ਆ, ਉਹਦਾ ਤਾਂ ਵੈਸੇ ਸਿੰਘ ਟੌਹੜਾ ਸਾਹਿਬ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਇਹ ਮਤਲਬ ਇਹ ਮੈਨੇਜਰ ਆ ਕਿ ਮੀਤ ਮੈਨੇਜਰ ਆ, ਕੌਣ ਹੈ।
ਹਾਂ ਜੀ।
ਉਹ ਸਿਰਫ ਸੁਪਰਵਾਈਜ਼ਰ ਸੀ, ਉਹਦੀ ਕੋਈ ਡਿਊਟੀ ਨਹੀਂ ਉੱਥੇ ਇਸ ਗੱਲ ਲਈ, ਉਹਦਾ ਉਹਦੀ ਤਾਂ ਡਿਊਟੀ ਖਰੀਦਾਂ ਤੇ ਆ।
ਜੀ।
ਲੇਕਿਨ ਇਹ ਤਾਂ ਜ਼ਿੰਮੇਵਾਰੀ ਸੀ ਮੀਟਿੰਗ ਦੀ ਪ੍ਰਬੰਧ ਕਰਨ ਦੀ ਸਾਰੀ, ਇਹ ਜਾਂ ਮੈਨੇਜਰ ਦੀ ਹੈ ਜਾਂ ਮੈਨੇਜਰ ਦੀ ਗੈਰ ਹਾਜ਼ਰੀ ਚ ਮੀਤ ਮੈਨੇਜਰ ਦੀ ਹੈ।
ਹੂੰ।
ਜਦੋਂ ਮੈਨੇਜਰ ਆਪ ਹਾਜ਼ਰ ਹੈ ਤੇ ਮੈਨੇਜਰ ਮਤਲਬ ਇੱਧਰ ਉੱਧਰ ਉਹ ਖਿਸਕ ਗਿਆ ਮੈਨੇਜਰ ਉਸ ਟਾਈਮ, ਉਹਨੇ ਉਹਨੇ ਪਾਸਾ ਵੱਟ ਲਿਆ ਮੈਨੇਜਰ ਨੇ।
ਹੂੰ ਹੂੰ, ਅੱਛੀ। ਜੀ ਜੀ ਜੀ।
ਉਹਨੇ ਮਤਲਬ ਕੋਈ ਇਸ ਗੱਲ ਲਈ ਮਤਲਬ ਬਹੁਤ ਗੈਰ ਜ਼ਿੰਮੇਵਾਰੀ ਵਾਲੀ ਗੱਲ ਉਹਨਾਂ ਨੇ ਕੀਤੀ ਆ। ਮੈਂ ਸਵੇਰੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੂੰ ਬੇਨਤੀ ਹੋਣ ਤੇ ਮੈਂ ਕਿਹਾ ਜੀ ਧਾਮੀ ਸਾਹਿਬ ਤੁਸੀਂ ਤੁਹਾਡਾ ਅਸੀਂ ਤੁਹਾਨੂੰ ਲਿਖਤੀ ਚਿੱਠੀ ਦਿੱਤੀ ਆ, ਮੈਨੇਜਰ ਸਾਹਿਬ ਸਾਨੂੰ ਹੁਣ ਜਵਾਬ ਦੇ ਰਹੇ ਨੇ ਵੀ ਇਸ ਹਾਲ ਦੇ ਵਿੱਚ ਤਾਂ ਕਿਸਾਨ ਯੂਨੀਅਨ ਵੀ ਮੀਟਿੰਗ ਕਰਦੀ ਹੈ, ਅਕਾਲੀ ਦਲ ਬਾਦਲ ਰੋਜ਼ ਮੀਟਿੰਗਾਂ ਕਰਦਾ ਇੱਥੇ, ਮਾਨ ਸਾਹਿਬ ਦਾ ਦਲ ਵੀ ਮੀਟਿੰਗ ਕਰਦਾ, ਭਾਈ ਰਣਜੀਤ ਸਿੰਘ ਉਹਨੇ ਵੀ ਕਰਕੇ ਜਾਣ ਕਰਕੇ ਜਾਂਦੇ ਨੇ, ਭਾਈ ਗੁਰਦੀਪ ਸਿੰਘ ਬਠਿੰਡੇ ਉਹਨੇ ਵੀ ਉਹ ਵੀ ਕਰਦੇ ਨੇ।
ਹੂੰ। ਹੂੰ ਜੀ। ਜੀ।
ਫਿਰ ਥੋੜੇ ਦਿਨ ਹੋਏ ਨੇ ਮੈਂ ਆਪ ਮੈਨੇਜਰ ਨੂੰ ਕਹਿ ਕੇ ਉੱਥੇ ਮੀਟਿੰਗ ਕਰਾਈ ਨੰਬਰਦਾਰ ਯੂਨੀਅਨ ਦੀ, ਫਿਰ ਕਿਸਾਨ ਯੂਨੀਅਨ ਵਾਲੇ ਕਰਦੇ ਨੇ, ਈਵਨ ਤੱਕ ਟਰੱਕ ਯੂਨੀਅਨ ਵਾਲੇ ਵੀ ਉੱਥੇ ਮੀਟਿੰਗਾਂ ਕਰਦੇ ਨੇ ਜੀ।
ਹੂੰ। ਫਿਰ ਤੁਹਾਡੇ ਲਈ ਉਹਨਾਂ ਨੇ ਅਜਿਹੀ ਤਰ੍ਹਾਂ ਦਾ ਜ਼ਰੀਆ ਰਸਤਾ ਕਿਉਂ ਅਪਣਾਇਆ?
ਇਹੀ ਤਾਂ ਸਭ ਤੋਂ ਦੁਖਦਾਇਕ ਪਹਿਲੂ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਦੇ ਦੋ ਮੈਂਬਰ ਉੱਥੇ ਆਉਣ ਤੇ ਉਹਨਾਂ ਨੂੰ ਮਤਲਬ ਮੀਟਿੰਗ ਹਾਲ ਨਾ ਦਿੱਤਾ ਜਾਵੇ, ਇਹ ਮੈਂ ਸਮਝਦਾ ਬਿਲਕੁਲ ਸ਼ਰੇਆਮ ਧੱਕੇ ਧੱਕਾਸ਼ਾਹੀ ਹੈ ਇਹ। ਤੇ ਇਹ ਤਾਂ ਐਂ ਸਮਝਦੇ ਨੇ ਵੀ ਜਿਵੇਂ ਸਾਡੀ ਮਤਲਬ ਗੁਰਦੁਆਰੇ ਸਾਡੇ ਸਾਡੀ ਨਿੱਜੀ ਮਾਲਕੀ ਹੈ, ਸਾਡੀ ਜਗੀਰ ਹੈ, ਇਹ ਸਾਡੀ ਨਿੱਜੀ ਜਾਇਦਾਦ ਹੈ। ਦੇਖੋ ਮਤਲਬ ਇੱਥੇ ਇੰਨੀਆਂ ਸੰਸਥਾਵਾਂ ਮੀਟਿੰਗਾਂ ਕਰਨ ਤੇ ਉਹਦੇ ਬਾਵਜੂਦ ਵੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਕਮੇਟੀ ਨੂੰ ਮੀਟਿੰਗ ਕਰਨਾ ਕਰਨ ਦਿੱਤੀ ਜਾਵੇ, ਇਹ ਫਿਰ ਮੈਂ ਸਮਝਦਾ ਵੀ ਅਕਾਲ ਤਖਤ ਸਾਹਿਬ ਨੂੰ ਸਿੱਧੇ ਰੂਪ ਦੇ ਚੈਲੰਜ ਹੈ।
ਹੂੰ ਹੂੰ
ਤੇ ਇਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਮੌਜੂਦਾ ਹੁਣ ਹੈਗੇ ਨੇ, ਭਾਵੇਂ ਪੰਥ ਉਹਨਾਂ ਨੂੰ ਪ੍ਰਵਾਨ ਨਹੀਂ ਕਰਦਾ, ਪਰ ਜੇ ਉਹ ਦਾਅਵਾ ਕਰਦੇ ਨੇ ਵੀ ਕੱਲ ਉਹਨਾਂ ਨੇ ਉੱਥੇ ਕਿਹਾ ਵੀ ਨੌਜਵਾਨ ਪੀੜ੍ਹੀ ਸੁਖਬੀਰ ਸਿੰਘ ਬਾਦਲ ਵਰਗੀ ਬਣੇ ਤੇ ਹੁਣ ਜੇ ਸੁਖਬੀਰ ਸਿੰਘ ਬਾਦਲ ਵਰਗੇ ਬਣਨੇ ਫਿਰ ਨਾ ਵੜਨ ਦਿਓ, ਫਲਾਣੇ ਨੂੰ ਮੀਟਿੰਗ ਨਾ ਕਰਨ ਦਿਓ, ਫਲਾਣੇ ਨੂੰ ਲੰਗਰ ਨਾ ਦਿਓ, ਤੇ ਫਿਰ ਇਹੋ ਜਿਹੇ ਜੇ ਨੌਜਵਾਨ ਬਣਾਉਣੇ ਕੌਮ ਦੇ, ਫਿਰ ਕੌਮ ਕੀ ਹੋ ਸਕਦਾ?
ਹੂੰ ਜੀ, ਹੂੰ
ਉਹਨਾਂ ਨੂੰ ਜਥੇਦਾਰ ਸਾਹਿਬ ਨੂੰ ਤੁਰੰਤ ਇਸ ਗੱਲ ਦਾ ਨੋਟਿਸ ਲੈਣਾ ਚਾਹੀਦਾ। ਅਸੀਂ ਅਪੀਲ ਵੀ ਕੀਤੀ ਅੱਜ ਪ੍ਰੈਸ ਦੇ ਜ਼ਰੀਏ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਉਹ ਤਲਬ ਕਰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਇਸ਼ੂ ਦੇ ਉੱਤੇ, ਹਾਲ ਬੰਦ ਕਿਉਂ ਟਰੈਕਟਰ ਲਾਇਆ ਅੱਗੇ, ਮਤਲਬ ਕਿਉਂ ਨਹੀਂ ਮਤਲਬ ਅਕਾਲ ਤਖਤ ਵੱਲੋਂ ਬਣਾਈ ਗਈ ਕਮੇਟੀ ਦੀ ਮੈਂਬਰਾਂ ਨੂੰ ਮੀਟਿੰਗ ਕਰਨ ਦਿੱਤੀ ਗਈ। ਅਸੀਂ ਕਿਹਾ ਮਤਲਬ ਪ੍ਰੈਸ ਦੇ ਜ਼ਰੀਏ।
ਹੂੰ ਹੂੰ ਇਹਦਾ ਮਤਲਬ ਪੰਜੋਲੀ ਸਾਹਿਬ ਇੱਕ ਇਹ ਵੀ ਆਪਾਂ ਕਰ ਸਕਦੇ ਹਾਂ ਕਿ ਅਕਾਲੀ ਦਲ ਬਾਦਲ ਕਹਿ ਸਕਦੇ ਹਾਂ ਜਾਂ ਮੇਨ ਸਟਰੀਮ, ਉਹ ਤੁਹਾਡੇ ਨਾਲ ਬਿਲਕੁਲ ਸਿੱਧੀ ਲੜਾਈ ਉੱਤੇ ਆਣ ਖੜੇ ਆ ਹੁਣ।
ਦੇਖੋ ਸਾਡੇ ਨਾਲ ਲੜਾਈ ਨਹੀਂ ਇਹ ਹੈ, ਇਹ ਤਾਂ ਅਕਾਲ ਤਖਤ ਨਾਲ ਲੜਾਈ ਹੈ।
ਹੂੰ
ਅਸੀਂ ਤਾਂ ਜੋ ਵੀ ਕਰ ਰਹੇ ਹਾਂ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਉੱਤੇ ਕਰ ਰਹੇ ਹਾਂ। ਅਸੀਂ ਭਰਤੀ ਲਹਿਰ ਜਿਹੜੀ ਚਲਾਈ ਉਹ ਅਕਾਲ ਤਖਤ ਦੇ ਹੁਕਮ ਤੇ ਚਲਾਈ ਹੈ।
ਹੂੰ
ਅਸੀਂ ਤਾਂ ਸਾਡੀ ਸਾਡੀ ਤਾਂ ਜਿਹੜੀ ਲੜਾਈ ਸੀ ਉਹ ਅਕਾਲ ਤਖਤ ਨੇ ਕਹਿ ਦਿੱਤਾ ਵੀ ਤੁਸੀਂ ਸੁਧਾਰ ਲਹਿਰ, ਅਸੀਂ ਭੰਗ ਕਰਤੀ।
ਜੀ
ਮੁੜ ਕੇ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਬਣਾਤੀ, ਉਹਨਾਂ ਨੇ ਕਹਿ ਦਿੱਤਾ ਪੰਜ ਮੈਂਬਰੀ ਕਮੇਟੀ ਭਰਤੀ ਕਰੇਗੀ, ਤੁਸੀਂ ਇਹਦੇ ਜ਼ਰੀਏ ਭਰਤੀ ਕਰੋ ਸਾਰੇ।
ਹੂੰ ਜੀ ਜੀ ਜੀ।
e-Mission Punjabi.